ਅੱਜ ਇਹ ਤੇਰੀ ਬਾਰੀ ਕਿ ਮੈਂ ਕਲਾ ਬਣ ਜਾਣਾ ਅੱਜ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ 'ਚ ਲੱਖੇ ਲੜ ਰਹੇ ਉਹ ਆਏ ਮੰਨੂ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕੀਬ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਐ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਉਹ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਕੇ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜੀ ਨਾਲ ਮੇਰੇ ਸਤਿ ਸ਼੍ਰੀ ਅਕਾਲ ਆਪਕੇ ਸਪੋਰਟ ਲਈ ਬਹੁਤ ਜੀ ਹਾਰ ਜਿੱਤਾ ਰੱਬ ਦੀ ਥਾਕੀਆ ਪਲੀ ਹੋਰ ਅਬ ਆਪਣੇ ਕੋ ਰਖਦਾ ਜਿੱਤਾ ਸਭ ਤੋਂ ਪਹਿਲਾਂ ਮੰਗਾਂਗਾ ਜੀ ਬਾਈਪੁਰ ਜੀ ਕੋ ਖਾਲਸਾ ਬਾਈਪੁਰ ਜੀ ਸਭ ਦੇ ਜੈ ਪੀ ਜੈ ਪਰ ਜੈ ਤੁਮਨ ਬਾਈ ਜੈ ਗੁਰਿੰਦਸ ਕੰਪੈਨਸਰ ਦੀ ਬੁਰੀ ਵਿਦਾਸ ਸਮਾਰ। ਹਾਲਾਂਕਿ ਇਹ ਗੋਣਸਵਾਤ ਕੋਸ਼ਿਸ਼ ਕਰਦਾ ਪਰ ਸਭ ਨੂੰ ਖੁਸ਼ਦਗੀ ਤੇ ਨਹੀਂ ਮਿਲਦਾ ਮੈਂ ਤੇਰੀ ਸ਼ਮਤ ਮੈਨੂੰ ਬਖਸ਼ੋ ਜਿਕਰਾ ਮਾਂ ਚਿੰਤਪੁਨੀ ਦਾ ਬਹੁਤ ਸਾਰੇ ਦਿਲਵਾਦੀ ਜੈ। ਦੇਖੋ ਜੀ ਅੱਜ ਦਿੱਤੇ ਗਏ ਰਾਤਾ ਕੇ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਐ ਸਾਰਾ ਕੁਝ ਹੋ ਗਿਆ ਸੀਗਾ ਤੇ ਅੱਜ ਆਪਾਂ ਇਕੱਠੇ ਵੜੇ ਮੇਰਾ ਬੜਾ ਰੂਮ ਕਰਦੀ ਸੀ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸਤਰ ਬਾਰੇ ਯਾਰ ਮੈਂ ਮਿਲ ਕੇ ਆਣਾ ਪਾਈ ਮੈਂ ਥੋੜਾ ਰੱਬ ਨੇ ਕੋ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਭੜ ਗਿਆ ਸਾਰਾ ਕੁਝ ਹੀ ਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਾਂ ਇਨਸਾਨ ਆਈ ਇਲੈਕਸ਼ਨ ਦੇ ਬਾਅਦ ਦੀ ਗੱਲ ਆ ਕਿਉਂਕਿ ਜੇ ਕਿਸੇ ਦਾ ਦੁੱਖ ਦਰਦ ਨਹੀਂ ਬਣਾਇਆ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਅੰਨ ਕੀਤਾ ਨਹੀਂ ਇਲੈਕਸ਼ਨ ਨਹੀਂ ਕਰਦਾ ਇਹ ਬਸ ਸਾਲ ਤੋਂ ਪਹਿਲਾਂ ਪਿਆਰ ਕਰਦਾ ਹੁੰਦਾ ਮੇਰੇ ਘਰ ਦੇ ਬੁੜੇ ਹਣਾਉਣ ਆ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਵੀ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚਾਹੁੰਦਾ ਸੀਗਾ ਬੰਦਾ ਨਹੀਂ ਬੰਦਾ ਹੈਗਾ ਕੋਈ ਆਪ ਪ੍ਰਚਾਰ ਕਰਨਾ ਆਪ ਚਾਹੁੰਦਾ ਸੀਗਾ ਇਹ ਆਜੋ ਬੰਦਾ ਤੁਹਾਨੂੰ ਮੈਂ ਨਹੀਂ ਲੜਨਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਕਹਿੰਦਾ ਵੀ ਨਿਕਲ ਗਿਆ ਮੈਂ ਖੱਬੀਆ ਮਨ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਤਾਰੋਕਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਲਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣਾ ਉਹਦੇ ਵਿੱਚ ਲੋਕਾਂ ਸਾਹਮਣੇ ਆਉਂਗਾ ਜਾਂ ਆਪਣੀ ਫਿਲਮ ਨੂੰ ਗਾਲਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਉਹ ਪੁਰਾਣਾ ਛੇਤੀ ਲਾਂਚ ਹੋਊਗਾ ਉਹਦੇ ਵਿੱਚ ਉਹ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਲਈ ਜੇ ਤੁਹਾਡੇ ਆਪ ਕੋ ਨੂੰ ਤੇ ਜਾਨਾ ਅਸਨਾ ਹਾਂ ਤੇ ਸ ਮੈਂ ਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ਿਓ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆ ਡਰ ਤੇ ਵਾਂਚ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਡਿਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕੋਵਾਰੇ ਤੂੰ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਨਾਣਾ ਦੋਸ਼ੀਏ ਜਿੱਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੋਂ ਵੇਖ ਭਗਤ ਸਿੰਘਾ ਅੱਜ ਸੋਚ ਕਹਿੰਦੀ ਸਾਡੀ ਆ ਜੀ ਅਚਨੀ ਸਾਹਿਬ ਜਿੱਦਾਂ ਦੇ ਕੰਮ ਕਰ ਦੇਗੀ ਸਾਡੇ ਇਧਰ ਦੇ ਨਮਾnde ਅੱਗੇ ਜਾਣ ਜੇ ਤੇ ਕਿਉਂਕਿ ਜਿੱਧਰ ਵੀ ਜ਼ਿਆਦਾ ਸੀ ਮੈਨੂੰ ਕੋਈ ਆਵਾਜ਼ ਆਉਂਦੀ ਚਨੀ ਸਾਹਿਬ ਜਿੱਦ ਤੋਂ ਲੈ ਜਿਲ੍ਹਾ ਨੂੰ ਕੋਟਾ ਮੰਨ ਕੇ ਯਾਰ ਮੈਂ ਕਰਦੀ ਆਪੂੰ ਮੇਰੇ ਨਾਮ ਤੇ ਇੱਕ ਵੋਟ ਵੀ ਨਾ ਪਾ ਦੋ ਜਿੱਤਾਂ ਦੇ ਕਰਦੀ ਆ ਪੰਜ ਚਾਰ ਉਧਰ ਪਾ ਦੋ ਕੋਈ ਯਾਰ ਚੱਕਲਾ ਹੋ ਗਿਆ 300 ਵਧੀਆ ਬੰਦੇ ਕੀ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਅਸੀਂ ਘੱਟ ਘੱਟ 5-6 ਲੱਖ ਤੋ ਹਾਰਾਂਗੇ ਆਪਣੀ ਦਾ ਨਾ ਪਾਦੇ ਚੰਦੀ ਸਾਹਿਬ ਤੇ ਛੱਤਰ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਹੈ ਅੱਛਾ ਲੀਡਰ ਹੈ ਉਹ ਚੰਦੀ ਸਾਹਿਬ ਤੇ ਬਾਜੇ ਲੱਗਦਾ ਆ ਟੀਨੂ ਆ ਸੀਤ ਨਗਰਾਰ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰਿਹਾ ਹੋ ਸਕਦਾ ਹੋ ਨਹੀਂ ਸਕਦਾ ਪੱਕਾ ਹੈ ਇਹਦੀ ਉਹ ਬੋਟਾ ਬਾਦਰੀ ਕੰਡੀਆਂ ਸਿਰਫ ਮੇਰੀ ਇਹਨੇ ਬੋਟ ਬਣਾਣੀ ਹੋਰ ਕਿਤੇ ਨਹੀਂ ਮੈਂ ਉਹ ਸਾਡੇ ਪੰਜਾਬ ਦੇ ਸੀਆ ਉਹ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੁੱਟਾ ਪਹਿਣਦਾ ਨਾ ਪਹਿਣਾ ਆਪਾਂ ਨੇ ਖਤਰੇ ਨਹੀਂ ਰੱਖਣਾ ਨਹੀਂ ਜੀ ਨਹੀਂ ਰੱਖਣਾ ਅਚੀਰਿ ਮਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਪਹਿਨ ਲੱਪੇ ਨਹੀਂ ਮੈਂ ਕਹਿੰਦਾ ਮੈਂ ਕਹਿੰਦਾ ਖੜਾ ਉਹਦਾ ਚਾਰ ਮਾਲਕ ਜੀ ਮੈਂ ਉਹ ਜਾਂਦੇ ਅੱਜ ਮੈਂ ਕਹਿੰਦਾ ਜੋਧੋਤਾਲ ਸਮਾਜ ਸਾਰਾ ਚੱਕ ਲੋ ਬੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇਰੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜੋ ਨਾਲ ਜਿਹੜਾ ਕਦਾ ਜਿਸ ਗਿਆ ਮੈਂ ਖੜ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਦੀ ਜੁੱਤੇ ਉਹਦਾ ਸਟੈਂਡ ਹੈ ਇੱਕ ਸਟੈਗਲ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖ ਰਿਹਾ ਕੋਈ ਨਹੀਂ ਉਹ ਕਹਿੰਦਾ 3 ਮਹੀਨਾ ਬਾਅਦ ਫੇਰ ਮੋਟਾ ਨਹੀਂ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਖੰਡ ਬੰਦਾ ਹੈ ਉਹ ਕਹਿੰਦਾ 50000 ਰੁਪਏ ਤੇ ਗੱਡੀ ਮੇਰੇ ਲੋ 3 ਮਹੀਨਾ ਬਾਅਦ ਫੇਰ ਮੈਨੂੰ ਉਸ ਨਾਲ ਬਗਲਾ ਕਸਰ ਐਸੇ ਰੁਕੇ ਦੇ ਜੋ ਅਗਰ ਸਹੀ ਬਣਾ। ਮੈਂ ਰਾਨੂੰ ਦਾ ਪ੍ਰੋਡਕਸ਼ਨ ਨਹੀਂ ਰਹਿਣਾ ਜੀ। ਕਿਉਂਕਿ ਅੱਜ ਮੈਂ ਬਹੁਤ ਵੱਡੀ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਨੇ ਕਿ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਨਾ ਜਦੋਂ ਆਪਣੇ ਹੀ ਕਰਤਾਰ ਹੋ ਜਾਣ ਤੇ ਆਪਣੇ ਧੋਖੇ ਕਿਹਨੇ ਕਰਦਾ ਪੇਤੀ ਲੰਕਾ ਕਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਮੈਨੂੰ ਪਤਾ ਨਹੀਂ ਮੈਂ ਤਾਂ ਯਾਰ ਅੱਜ ਤੋਂ ਮੈਂ ਖਤਮ ਕਿਦੇ ਵਾਸਤੇ ਕਰ ਰਿਹਾ ਸੀ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਖੋਜ ਕਰ ਰਹੇ ਸੀ ਬੜਾ ਸਚਿੰਕਾਰ ਵਾਲੀ ਨੇ ਦੋ ਬਾਈ ਘਰ ਵਾਲੀ ਨੇ ਕਰਦੀ ਸੀ ਜੀ ਕਹੀਏ ਮੈਂ ਤੁਹਾਨੂੰ ਦੱਸ ਦਿੰਦਾ ਕਿ ਫਿਰ ਨਹੀਂ ਲੈ ਫੋਟੋ ਵੀ ਕਰਾਈ ਆ ਪੁੱਤਾਂ ਨੇ ਨਹੀਂ ਜੀ ਇਤਨਾ ਨਹੀਂ ਹੋਣਾ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਭਾਈ ਚੰਨੀ ਨੇ ਪਾਈਏ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਮੈਂ ਤਾਂ ਇਹ ਗੱਲ ਕਹਿੰਦੇ ਹੰਪਸਰ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿੱਧਾ ਮੋਜੀ ਦਾ ਕੀ ਹੋ ਰਿਹਾ ਮੁਕਾਬਲਾ ਕਰ ਰਿਹਾ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਮਾਨਾ ਵਾਸਤੇ ਦੇਰਾਂ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਰਨਾਲਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਂ ਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਪੀਓ ਤੇ ਪਤਨੇ ਲੈਦੀ ਕਰ ਦਿੱਤੀ ਕਿ ਚੰਦੇ ਪੂਰੇ ਉਹਨਾਂ ਨੇ ਬੰਦਾ ਨਹੀਂ ਪੜਕਾ ਮੰਗਲਵਾਰ ਦਾ ਪੈੜ ਪਰ ਨਾ ਆ ਗਿਆ 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਵਾਂਗੇ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮਲੇਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਨਾ ਯਾਰ ਕਿੰਨਾ ਕਾ ਯਾਰ ਮੋਟ ਗਲਤੀ ਹੋ ਗਈ ਅੱਜ ਇਦਾਂ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੜਾ ਰਿਸਕ ਲੈ ਕੇ ਪਰ ਜ਼ਿੰਦਗੀ ਤਾਂ ਇਦਾਂ ਵੱਡਾ ਰਿਸਕ ਲਾ ਦਿੱਤਾ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਦੰਗਣਾ ਆਪਾਂ ਤਾਂ ਇੱਕ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੈਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ 12 ਹਜ਼ਾਰ ਸੀ ਨਾ ਮੋਦੀ ਨੇ ਮੁਕਬਰਾ ਜਨਸੀ ਬੁਖਤੀ ਉਹਨੇ ਫਿਰ ਉੱਥੇ ਕਿਹਾ ਜਿਵੇਂ ਕਿ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰક્ષਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਕਿ ਸਾਡੇ ਬਾਬਾ ਸਾਹਿਬ ਦਾ ਸਾਡੀ ਮਾਂ ਦਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਬੁਰੇ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਬੈਠੇ ਕਿਸੇ ਨੇ ਵੀ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਨਾ ਕਿ ਜਿੰਨਾ ਚੋ ਕਾਗਜ਼ ਹੈਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰ ਕੋਦ ਸਕਦੀ ਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੋਸ਼ੋਰ ਹੋ ਜਾਣੀ ਆ ਉਹ ਕੇ ਸਾਰਾ ਵੀਮੀ ਬੰਦ ਹੋ ਗਈ ਮੈਂ ਹੋਂ ਤੇ ਕਹ ਲਿਆ ਕਿ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਦਬਰ ਦੇ ਨਹੀਂ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਜਿੰਦਾਬਾਦ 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 ਚਰਨ ਜੀ ਚਨੀ ਜੀ ਜਿੰਦਾਬਾਦ ਅੱਜ ਸੀਨਾ ਆ ਰਹਾ ਚਰਨ ਜੀ ਚਨੀ ਜੀ ਅਹੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਕੰਨ ਜੀ ਤੇ ਵੀ ਅਰਦਾਸ ਕਰਾਂਗੇ ਖਾਂ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤ ਦੀ ਅਰਦਾਸ ਕਰਾਂਗੇ ਕੋ ਸੋਨੇ ਗਾਦੀ ਨੂੰ ਤਾਂ ਉਹਦੇ ਰਾਹ ਗਾਦੀ ਨੂੰ ਤਾਂ ਜੇ ਵੀ ਸਾਡੇ ਸੀਐਮ ਸਾਹਿਬ ਫੇਰ ਦਵਾ ਰਹੇ ਹਨ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨਗੇ ਮਸਲੇ ਹਲ